ਅੱਜ ਕੀਰਤ ਪੰਨੂ ਸਰ ਦੀ ਇੱਕ ਨਜ਼ਮ ਆਪ ਸਭ ਦੀ ਖਿਦਮਤ 'ਚ ਹਾਜ਼ਰ ਹੈ। ਭੱਠ ਹੀ ਬਣ ਗਿਆ ਮੇਰੇ ਸਾਹ ਸਾਹ ਦਾ, ਪਤਾ ਨਹੀਂ ਜ਼ਾਲਿਮ ਅਜੇ ਵੀ ਤੇਰੀ ਰਾਹ ਦਾ। ਭੱਠ ਹੀ ਬਣ ਗਿਆ ਮੇਰੇ ਸਾਹ ਸਾਹ ਦਾ, ਪਤਾ ਨਹੀਂ ਜ਼ਾਲਿਮ ਅਜੇ ਵੀ ਤੇਰੀ ਰਾਹ ਦਾ। ਹੜ੍ਹ ਨੂੰ ਹਿੱਕ ਦਬਾ ਕੇ ਔੜਾਂ 'ਚੋਂ ਲੰਘਿਆ, ਹੜ੍ਹ ਨੂੰ ਹਿੱਕ ਦਬਾ ਕੇ ਔੜਾਂ 'ਚੋਂ ਲੰਘਿਆ, ਬੱਦਲ ਬਣ ਗਿਆ ਸੀ ਪੈੜਾ ਮੇਰੀ ਆਹ ਦਾ। ਜ਼ਖ਼ਮ ਹੀ ਜ਼ਖ਼ਮ ਮਿਲੇ ਦਸਤੂਰੇ ਮੁਹੱਬਤ 'ਚ, ਤੜਫ ਤੜਫ ਕੇ ਤੜਫਣਾ ਸਿਲਸਿਲਾ ਹੈ ਚਾਹ ਦਾ। ਕਲਮ ਹੈ ਜਾਤ ਮੇਰੀ, ਸ਼ਬਦਾਂ ਦਾ ਵਾਰਿਸ ਹਾਂ, ਦਰਦ ਦਰਦਾਂ ਦੀ ਦਾਸਤਾਂ ਹਾਂ, ਹਾਏ! ਬੂਟਾ ਮੈਂ ਕਾਹ ਦਾ। ਕਾਸੇ ਪਾ ਗਿਆ ਕੋਈ, ਖੋਰਾ ਇਹ ਜ਼ਿੰਦਗੀ, ਬੇ- ਦਰਦ ਲਹਿਰਾਂ ਨੇ, ਮੈਂ ਕੰਢਾ ਹਾਂ ਢਾਹ ਦਾ। ਭੱਠ ਹੀ ਬਣ ਗਿਆ ਮੇਰੇ ਸਾਹ ਸਾਹ ਦਾ, ਪਤਾ ਨਹੀਂ ਜ਼ਾਲਿਮ ਅਜੇ ਵੀ ਤੇਰੀ ਰਾਹ ਦਾ, ਪਤਾ ਨਹੀਂ ਜ਼ਾਲਿਮ ਅਜੇ ਵੀ ਤੇਰੀ ਰਾਹ ਦਾ। ਭੱਠ ਹੀ ਬਣ ਗਿਆ ਮੇਰੇ ਸਾਹ ਸਾਹ ਦਾ, ਪਤਾ ਨਹੀਂ ਜ਼ਾਲਿਮ ਅਜੇ ਵੀ ਤੇਰੀ ਰਾਹ ਦਾ।